ਨਹੀਂ ਜੋ ਡਾਕਟਰਸ ਇਨਫੋਰਮੇਸ਼ਨ ਦਿੰਦੇ ਨੇ ਪਰਿਵਾਰ ਨੇ ਤੁਹੀ ਇਨਫੋਰਮੇਸ਼ਨ ਅੱਗੇ ਸਾਡੇ ਨਾਲ ਸਾਂਝੀ ਕੀਤੀ ਉਹਨਾਂ ਨੂੰ ਆਸ ਉਮੀਦ ਹੈ ਉਹਨਾਂ ਆਸ ਉਮੀਦ ਹੈ ਕਿ ਅਕੇ ਨਾਲੋਂ ਪੈਰਾਚੀ ਮੂਵਮੈਂਟ ਹੈ ਤੇ ਸਾਰੇ ਦੁਆ ਕਰ ਰਹੇ ਨੇ ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ ਉਸ ਨੌਜਵਾਨ ਸਾਡੇ ਵੀਰ ਦੀ ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਛੇਤੀ ਰਿਕਵਰ ਹੋਏ ਯੰਗ ਏਜ ਹੈ ਉਹਦੀ ਬਹੁਤ ਨੇਕ ਮੇਰੇ ਤੇ ਭਾਵੇਂ ਮੁਲਾਕਾਤ ਨਹੀਂ ਉਹਨਾਂ ਨਾਲ ਹੋਈ ਸੀ ਮੇਰੀ ਆਪਣੀ ਪਰਸਨਲ ਪਰ ਲੋਕਾਂ ਤੋਂ ਸਾਰਿਆਂ ਨੂੰ ਪਤਾ ਲੱਗਾ ਸਿੰਗ ਸਿਲੈਕਟਸ ਤੋਂ ਕਿ ਬਹੁਤ ਹੀ ਬਿਹਤਰੀਨ ਅੱਛਾ ਇਨਸਾਨ ਕਿਸੇ ਕਿਸਮ ਦੀ ਕੋਈ ਕੋਈ ਇਸ ਕਿਸਮ ਦੀ ਕਮੀ ਹੈ ਨਹੀਂ ਸੀ ਬਟ ਸ਼ੌਕਸੀ ਆਊਟਡੋਰ ਸਪੋਰਟਸ ਦਾ ਮੋਟਰਸਾਈਕਲਿੰਗ ਦਾ ਜਿਸੀ ਤੇ ਸਾਰੇ ਅਰਦਾਸ ਹੀ ਕਰ ਸਕਦੇ ਆ ਤੇ ਅਰਦਾਸਾਂ ਦੇ ਵਿੱਚ ਬਹੁਤ ਕੁਝ ਇਹ ਐ ਅੱਜ ਮੈਂ ਉਹਨਾਂ ਦੇ ਫਾਦਲ ਨੂੰ ਉਹਨਾਂ ਦੇ ਚਾਚਾ ਜੀ ਨੂੰ ਉਹਨਾਂ ਦੇ ਹੋਰ ਅ ਸ਼ਬੰਦੀਆਂ ਨੂੰ ਦੋਸਤਾਂ ਨੂੰ ਮਿਲੇ ਆ ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ ਬੜਾ ਕ੍ਰਿਟੀਕਲ ਐਕਸੀਡੈਂਟ ਹੋਇਆ ਤੁਹਾਨੂੰ ਪਤਾ ਇਟ ਮੇਕ ਟੇਕ ਲੌਂਗ ਮਨਪਤੇ ਵਾਸੇ ਜਲਦੀ ਤੋਂ ਜਲਦੀ ਗੁਰੂ ਮਾਰਾ ਸਾਹਿਬ ਬਖਸ਼ਿਸ਼ ਕਰਨ ਨੂੰ ਕੁਦੇ ਆਪਣੇ ਬੱਚੇ ਨੇ ਜਿਹਾ ਅਸੀਂ ਲੜਕਾ ਫੈਮਲੀਆਂ ਨੇ ਲੱਖਾਂ ਦੇ ਵਿੱਚ ਐਡਮੈਰੇਜ ਨੇ ਤੋਂ ਅਸੀਂ ਪਰਸਨਲੀ ਆਪਣੇ ਸਾਥੀਆਂ ਨਾਲ ਆ ਕੇ ਅੱਜ ਪ੍ਰਮਾਤਮਾ ਨੂੰ ਦੁਆ ਕਰਨੀ ਆਏ ਆਂ ਬੈਸਟ ਆਫ ਲੱਕ ਮੇਰਾ ਕਰ ਮੂਵਮੈਂਟ ਵਗੈਰਾ ਦਸੇ ਪਰਿਵਾਰ ਨੇ ਕੀ ਹੱਥ ਪੈਰਾਂ ਨਹੀਂ ਮੈਂ ਇੰਨਾ ਹੀ ਪੁੱਛ ਸਕਿਆ ਉਹ ਕਹਿੰਦੇ ਨੇ ਅੱਗੇ ਨਾਲੋਂ ਇੰਪਰੂਵਮੈਂਟ ਹੈ ਅੱਗੇ ਨੂੰ ਇੰਪਰੂਵਮੈਂਟ ਮੀਨ ਜੇ ਪਤਾ ਵੀ ਲੱਗਾ ਸੀ ਕਿ ਥੋੜਾ ਜਿਹਾ ਪੈਰਾਂ ਦੀ ਮੂਵਮੈਂਟ ਅੱਗੇ ਨੂੰ ਹੋਈ ਹੈ ਜੇ ਪੈਰਾਂ ਦੀ ਮੂਵਮੈਂਟ ਹੁੰਦੀ 댓 ਮੀਨਸ ਸਮ ਹਾਉ ਦਿ ਬ੍ਰੇਨ ਹੈ ਸਟਾਰਟਡ ਟੂ ਫੰਕਸ਼ਨ ਬਾਕੀ ਟਾਈਮ ਸੇ ਹੀ ਪਤਾ ਲੱਗ ਸਕੇਗਾ ਕਿਉਂਕਿ ਅਸੀਂ ਆਪ ਤੇ ਮਿਲ ਨਹੀਂ ਸਕਦੇ ਆਈ ਸੀ ਯੂ ਚ ਨੇ ਇਸੇ ਨੂੰ ਕ੍ਰਿਟੀਕਲ ਹਾਲਾਤ ਦੇ ਵਿੱਚ ਬਟ ਅਸੀਂ ਆਪਣੀ ਪਰਮਾਤਮਾ ਵੱਲੋਂ ਅਰਦਾਸ ਕਰਨ ਵਾਸਤੇ ਇੱਥੇ ਆਏ ਅਸੀਂ ਇਹਨੇ ਮੈਂ ਕਹਿਣਾ ਚਾਹਾਂਗਾ